ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਈ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਕੀ ਹੈ ਬਾਈ ਜੀ ਆਪਣਾ?
ਗੁਰਜੰਟ ਸਿੰਘ ਢਿੱਲੋਂ ਆ ਜੀ।
ਠੀਕ ਹੈ ਬਾਈ, ਆਪਣੇ ਘਰ ਆਉਣਾ, ਕੀ ਐਡਰੈਸ ਹੈ ਜੀ ਆਪਣਾ?
ਬੁਰਜ ਲੱਦੇ ਵਾਲੀ ਸੜਕ ਤੇ ਘਰ ਹੈ ਜੀ, ਗ੍ਰਿਡ ਦੇ ਨੇੜੇ।
ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਜੀ, ਦੂਜੇ ਦਿਨੋਂ ਜਾਨਵਰ ਸੇਲ ਹੋ ਜਾਂਦੇ।
ਲਾਈਵ ਮਿਲਕਿੰਗ ਕੀਤੀ ਸੀ ਵੀਰ ਆਪਾਂ ਪਹਿਲਾਂ ਵਾਲੀ ਵੀਡੀਓ 'ਚ।
ਹਾਂਜੀ।
ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਇੱਕ ਵਹਿੜੀ ਹੈ ਜੀ ਅੱਜ, ਤਾਜੀ ਸੂਈ ਹੈ, ਇਹਨੂੰ 2-3 ਘੰਟੇ ਹੋ ਗਏ ਸੂਈ ਨੂੰ, ਜੇਰ ਪੈ ਗਈ ਇਹਦੀ।
ਠੀਕ ਹੋ ਜੀ। ਕਿਹੜੇ ਸੂਏ ਸੂਈ ਹੈ ਜੀ ਇਹ?
ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ ਬਈ, ਮੂੰਹ ਮੱਥੇ ਦੇਖ ਸਕਦੇ ਹੋ, ਹਲਕੀ ਜਿਹੀ ਲਿੱਸੇ ਪੰਚ ਆ, ਥੋੜਾ ਪਸ਼ੂ ਟੁੱਟ ਜਾਂਦਾ ਸੂਣ ਤੋਂ ਬਾਅਦ। ਹਵਾਨਾ ਤੁਸੀਂ ਦੇਖ ਸਕਦੇ ਹੋ ਵੀਰੇ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸੋਹਣਾ ਥਣ ਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਲੱਗਿਆ ਹੋਇਆ। ਮਾੜਾ ਜਿਹਾ ਕੱਢ ਲਓ ਬਾਹਰ, ਤੋਰਾ ਵਿਖਾ ਦਈਏ। ਦੂਜਾ ਸੂਆ ਸੂਈ ਆ। ਹਵਾਨਾ ਬਾਈ ਤੁਸੀਂ ਦੇਖ ਸਕਦੇ ਹੋ, ਤੋਰਾ ਦੇਖ ਸਕਦੇ ਹੋ ਬਾਈ ਜੀ ਤੁਸੀਂ। ਆਇਓ ਬਾਈ। ਰੰਗ ਰੂਪ ਦੀ ਸੋਹਣੀ ਆ ਬਾਈ ਜੀ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ। ਤੋਰਾ ਤੁਸੀਂ ਦੇਖ ਸਕਦੇ ਹੋ। ਮਗਰ ਬਾਈ ਇਹਦੇ ਵੱਛਾ ਆ। ਨਾੜੂਆ ਦੇਖ ਹੀ ਗਿਆ ਹੋਣਾ ਭਰਾਵਾਂ ਨੂੰ। ਮਗਰ ਬਾਈ ਜੀ ਆਹ ਵੱਛਾ। ਕੀ ਦੁੱਧ ਦੀ ਕੰਪੈਸਿਟੀ ਰਹੂਗੀ, ਕਿੰਨਾ ਕੁ ਦੁੱਧ ਕੱਢ ਦੂਗੀ?
ਬਾਈ 18-19 ਲੀਟਰ ਮਾਲਕਾਂ ਨੇ ਦੱਸਿਆ ਪਹਿਲੇ ਸੂਏ।
ਠੀਕ ਹੋ ਜੀ, ਤੇ ਇਸ ਵਾਰੀ ਆਪਾਂ ਨੂੰ ਆਸ ਹੈਗੀ 20 ਪਲੱਸ ਜਾਣ ਦੀ?
ਦੇ ਦੂਗੀ 20 ਮੌਜ ਨਾਲ।
ਠੀਕ ਹੋ ਜੀ, ਤੇ ਬਾਈ ਜੀ ਆਪਾਂ ਕੀ ਮੁੱਲ ਮੁੱਲ ਕਰਦੇ ਜੀ ਆਪਾਂ?
ਮੁੱਲ ਇਹਦਾ 55,000 ਹੈ ਜੀ।
ਮੁੱਲ ਇਹਦਾ 55,000, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਹੋ ਜਾਊਗਾ ਜੀ ਥੋੜਾ ਬਹੁਤਾ।
ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
6283740133।
ਇੱਕ ਵਾਰ ਫਿਰ।
6283740133।
ਇਹ ਬਾਈ ਦਾ ਕੰਟੈਕਟ ਨੰਬਰ ਆ, ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਆ ਤੇ ਤੁਸੀਂ ਬਾਈ ਨਾਲ ਜਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।